ਸਿੱਧੂ ਨੂੰ ਪੁੱਛ ਲਓ, ਦੋ ਤਿੰਨ ਵਾਰ ਉਹ ਚੁਣ ਕੇ ਗਿਆ। ਉਹਨੂੰ ਪੁੱਛੋ ਤੂੰ ਅੰਮ੍ਰਿਤਸਰ ਦਾ ਕੀਤਾ ਕੀ ਆ? ਕੁਛ ਨਹੀਂ, ਠੋਕੋ ਤਾੜੀ। ਮਜੀਠੀਆ ਆਪਣਾ ਬੋਲੀ ਜਾਂਦਾ। ਸੁਖਬੀਰ ਬਾਦਲ ਹੋਣੀ ਪੰਜ ਵਾਰ ਉਹਨਾਂ ਦੇ ਪਿਤਾ ਜੀ ਪੰਜਾਬ ਦੇ ਮੁੱਖ ਮੰਤਰੀ ਰਹਿ ਚੁੱਕੇ ਆ। ਰਿਪੋਰਟ ਕਾਰਡ ਕੋਈ ਨਹੀਂ। ਰਿਪੋਰਟ ਕਾਰਡ ਦਿਓ। ਜੇ ਰਿਪੋਰਟ ਕਾਰਡ ਹੋਵੇ ਤੇ ਅੱਜ ਵੀ ਅਲੀ ਵਾਲੇ ਦੇ ਲੋਕ ਕਿਉਂ ਕਹਿਣਗੇ ਸਾਡੇ ਛੱਪੜ ਨਹੀਂ ਬਣੇ ਜੀ? ਜੇ ਕੰਮ ਕੀਤੇ ਹੋਣ, ਅੱਜ ਵੀ ਲੋਕ ਕਿਉਂ ਕਹਿਣ ਸਾਡੀਆਂ ਗਲੀਆਂ ਬਣਾ ਦਿਓ? ਕਾਂਗਰਸੀ ਅਕਾਲੀ ਕਿੰਨਾ ਰੌਲਾ ਪਾਉਂਦੇ ਆ। ਕਦੀ ਕਹਿੰਦੇ ਆ ਜੀ ਇਹ ਇਹਨਾਂ ਨੂੰ ਤਜਰਬਾ ਨਹੀਂ, ਇਹ ਮਟੀਰੀਅਲ ਕਿੱਥੋਂ ਆ ਗਿਆ, ਇਹ ਨਵੇਂ ਬੰਦੇ ਇਹ ਕਿੱਥੋਂ ਆ ਗਏ ਜੀ, ਇਹ ਭਗਵੰਤ ਮਾਨ ਕਿੱਥੋਂ ਆ ਗਿਆ ਜੀ? ਜਿੱਦਾਂ ਮੱਛੀ ਪਾਣੀ ਤੋਂ ਬਿਨਾਂ ਤੜਫਦੀ ਰਹਿੰਦੀ ਹੈ, ਉਦਾਂ ਅਕਾਲੀ ਤੇ ਕਾਂਗਰਸੀ ਤੜਫਦੇ ਆ। ਤੜਫਾ ਕੀ ਹੈ ਕਿ ਇਹਨਾਂ ਕੋਲ ਕਰੋੜਾਂ ਰੁਪਈਆ ਸੀਗਾ, ਇਹਨਾਂ ਕੋਲ ਇੰਨੀ ਮਾਇਆ ਸੀ। ਇਹ ਦੇਖਦੇ ਆ ਕੁਲਦੀਪ ਧਾਲੀਵਾਲ ਪੰਜਾਂ ਕਿੱਲਿਆਂ ਵਾਲਾ ਸਾਡੇ ਅੱਗੇ ਆ ਕੇ ਬਹਿ ਗਿਆ। ਇਹ ਕਿੱਦਾਂ ਬਹਿ ਗਿਆ ਸੀ? ਇਹ ਤਾਂ ਸਾਡੇ ਬੂਹੇ ਅਗਾੜੀ ਬਹਿੰਦਾ ਸੀ। ਹੁਣ ਇਹਨਾਂ ਨੂੰ ਸਾਡੇ ਸਾਹਮਣੇ ਬਹਿਣਾ ਪੈ ਰਿਹਾ। ਅਗਲੇ 5 ਸਾਲ ਬਾਅਦ ਜੇ ਗੁਰਨਾਥ ਸਿੰਘ ਨਾਰਾਜ਼ ਹੋ ਗਿਆ, ਮੁਖਤਾਰ ਸਿੰਘ ਨੂੰ ਮਨਾ ਲਓ। ਜੇ ਮੁਖਤਾਰ ਸਿੰਘ ਨਾਰਾਜ਼ ਹੋ ਗਿਆ, ਕਰਨੈਲ ਸਿੰਘ ਨੂੰ ਮਨਾ ਲਓ। ਕਰਨੈਲ ਸਿੰਘ ਨਾਰਾਜ਼ ਹੋ ਗਿਆ, ਜਰਨੈਲ ਸਿੰਘ ਨੂੰ ਮਨਾ ਲਓ। ਲੀਡਰਾਂ ਨੇ ਇੱਕ ਬਹੁਤ ਵਧੀਆ ਢੰਗ ਲੱਭਾ। ਚੰਗਾ ਹੋਇਆ, ਕਿਉਂਕਿ ਮੈਂ ਜੇ ਵੋਟਾਂ ਮੰਗਣੀਆਂ ਰਹੀ ਤੇ ਮੈਨੂੰ ਪਹਿਲਾਂ ਦਿਖਾਉਣਾ ਪਊਗਾ ਕਿ 2 ਸਾਲ ਇਹ ਜਿਹੜੀਆਂ ਸਰਕਾਰੀ ਗੱਡੀਆਂ, ਸਰਕਾਰੀ ਤੇਲ, ਆ ਗਨਮੈਨ ਮਿਲੇ ਆ, ਇਹ ਕਾਹਦੇ ਲਈ ਮਿਲੇ ਆ? ਜਨਤਾ ਲਈ ਕੀ ਕੀਤਾ ਆਪਾਂ? ਆਪਾਂ ਕਦੀ ਕਿਸੇ ਕੋਲ ਰਿਪੋਰਟ ਕਾਰਡ ਨਹੀਂ ਮੰਗਦੇ ਯਾਰ। ਆਪਾਂ ਪਹਿਲਾਂ ਪਾ ਦਿੰਦੇ ਆ, ਸਾਡਾ ਕੋਈ ਕੰਮ ਵੀ ਨਹੀਂ ਹੁੰਦਾ। ਅਗਲੇ 5 ਸਾਲ ਬਾਅਦ ਜੇ ਗੁਰਨਾਥ ਸਿੰਘ ਨਾਰਾਜ਼ ਹੋ ਗਿਆ, ਮੁਖਤਾਰ ਸਿੰਘ ਨੂੰ ਮਨਾ ਲਓ। ਜੇ ਮੁਖਤਾਰ ਸਿੰਘ ਨਾਰਾਜ਼ ਹੋ ਗਿਆ, ਕਰਨੈਲ ਸਿੰਘ ਨੂੰ ਮਨਾ ਲਓ। ਕਰਨੈਲ ਸਿੰਘ ਨਾਰਾਜ਼ ਹੋ ਗਿਆ, ਜਰਨੈਲ ਸਿੰਘ ਨੂੰ ਮਨਾ ਲਓ। ਲੀਡਰਾਂ ਨੇ ਇੱਕ ਬਹੁਤ ਵਧੀਆ ਢੰਗ ਲੱਭਾ। ਅਸੀਂ ਇਹੀ ਕੰਮ ਦੇਖੀ ਜਾਂਦੇ ਹਾਂ ਯਾਰ। 75 ਸਾਲਾਂ ਬਾਅਦ ਤੁਸੀਂ ਸਰਕਾਰ ਬਦਲੀ ਹੈ। 75 ਸਾਲਾਂ ਬਾਅਦ ਆਮ ਘਰ ਦਾ ਮੁੰਡਾ, 7 ਕਿੱਲਿਆਂ ਦਾ ਮਾਲਕ ਸਰਦਾਰ ਭਗਵੰਤ ਸਿੰਘ ਮਾਨ ਤੁਸੀਂ ਪੰਜਾਬ ਦਾ ਮੁੱਖ ਮੰਤਰੀ ਬਣਾਇਆ। ਕਿੰਨਾ ਚੀਕ ਚਿਹਾੜਾ ਹੈ ਸਾਡੇ ਗਰੀਬ ਘਰਾਂ ਦੇ ਮੁੰਡਿਆਂ ਤੇ, ਕਿੰਨਾ ਚੀਕ ਚਿਹਾੜਾ ਪਾਉਂਦੇ ਆ ਕਾਂਗਰਸੀ ਅਕਾਲੀ, ਕਿੰਨਾ ਰੌਲਾ ਪਾਉਂਦੇ ਆ। ਕਦੀ ਕਹਿੰਦੇ ਆ ਜੀ ਇਹ ਇਹਨਾਂ ਨੂੰ ਤਜਰਬਾ ਨਹੀਂ, ਇਹ ਮਟੀਰੀਅਲ ਕਿੱਥੋਂ ਆ ਗਿਆ, ਇਹ ਨਵੇਂ ਬੰਦੇ ਇਹ ਕਿੱਥੋਂ ਆ ਗਏ ਜੀ, ਇਹ ਭਗਵੰਤ ਮਾਨ ਕਿੱਥੋਂ ਆ ਗਿਆ ਜੀ?
ਜਿੱਦਾਂ ਮੱਛੀ ਪਾਣੀ ਤੋਂ ਬਿਨਾਂ ਤੜਫਦੀ ਰਹਿੰਦੀ ਹੈ, ਉਦਾਂ ਅਕਾਲੀ ਤੇ ਕਾਂਗਰਸੀ ਤੜਫਦੇ ਆ। ਤੜਫਾ ਕੀ ਹੈ ਕਿ ਇਹਨਾਂ ਕੋਲ ਕਰੋੜਾਂ ਅਰਬਾਂ ਰੁਪਈਆ ਸੀਗਾ, ਇਹਨਾਂ ਕੋਲ ਇੰਨੀ ਮਾਇਆ ਸੀ। ਇਹ ਦੇਖਦੇ ਆ ਕੁਲਦੀਪ ਧਾਲੀਵਾਲ ਪੰਜਾਂ ਕਿੱਲਿਆਂ ਵਾਲਾ ਸਾਡੇ ਅੱਗੇ ਆ ਕੇ ਬਹਿ ਗਿਆ। ਇਹ ਕਿੱਦਾਂ ਬਹਿ ਗਿਆ ਸੀ? ਇਹ ਤਾਂ ਸਾਡੇ ਬੂਹੇ ਅਗਾੜੀ ਬਹਿੰਦਾ ਸੀ। ਹੁਣ ਇਹਨਾਂ ਨੂੰ ਸਾਡੇ ਸਾਹਮਣੇ ਬਹਿਣਾ ਪੈ ਰਿਹਾ। ਰੌਲਾ, ਬਦਨਾਮੀ, ਜੋ ਜੋ ਦੁਨੀਆ ਭਰ ਦੇ ਦੋਸ਼ ਹੈ, ਉਹ ਲਾ ਦਿੰਦੇ ਆ। ਪਰ ਸਰ, 2 ਸਾਲ ਦੇ ਜਿਹੜੇ ਕੰਮ ਸਰਦਾਰ ਭਗਵੰਤ ਸਿੰਘ ਮਾਨ ਨੇ ਕੀਤੇ ਆ ਸਰ, ਉਹ ਇਹ ਵੀ ਦੱਸਣ ਇਹਨਾਂ ਨੇ ਕੀ ਕੀਤਾ। ਅਸੀਂ ਤਾਂ ਜਦੋਂ ਇਹ ਰੌਲਾ ਪਾਉਂਦੇ ਆ, ਮੈਂ ਤਾਂ ਇਹਨਾਂ ਨੂੰ ਕਹਿੰਦਾ ਕਿ ਭਾਈ ਆਪਣਾ ਰਿਪੋਰਟ ਕਾਰਡ ਕਰੋ, ਰਿਪੋਰਟ ਕਾਰਡ ਦਿਓ। ਮੈਂ ਅਜਨਾਲੇ ਚ ਐਮਐਲਏ ਬਣ ਕੇ ਮੰਤਰੀ ਬਣਿਆ, ਮੇਰਾ 2 ਸਾਲ ਦਾ ਰਿਪੋਰਟ ਕਾਰਡ ਚੁੱਕੋ ਕਿ ਮੈਂ ਕੀ ਕੀਤਾ ਆਪਣੇ ਹਲਕੇ ਵਾਸਤੇ। ਰਿਪੋਰਟ ਕਾਰਡ ਦੇ ਦਿਓ ਯਾਰ। ਸਿੱਧੂ ਨੂੰ ਪੁੱਛ ਲਓ, ਦੋ ਤਿੰਨ ਦਾ ਉਹ ਚੁਣ ਕੇ ਗਿਆ, ਉਹਨੂੰ ਪੁੱਛੋ ਤੂੰ ਅੰਮ੍ਰਿਤਸਰ ਦਾ ਕੀਤਾ ਕੀ ਹੈ? ਕੁਛ ਨਹੀਂ, ਠੋਕੋ ਤਾੜੀ। ਮਜੀਠੀਆ ਆਪਣਾ ਬੋਲੀ ਜਾਂਦਾ। ਸੁਖਬੀਰ ਬਾਦਲ ਹੋਣੀਂ ਪੰਜ ਵਾਰ ਉਹਨਾਂ ਦੇ ਪਿਤਾ ਜੀ ਪੰਜਾਬ ਦੇ ਮੁੱਖ ਮੰਤਰੀ ਰਹਿ ਚੁੱਕੇ ਆ। ਰਿਪੋਰਟ ਕਾਰਡ ਕੋਈ ਨਹੀਂ। ਰਿਪੋਰਟ ਕਾਰਡ ਦਿਓ। ਜੇ ਰਿਪੋਰਟ ਕਾਰਡ ਹੋਵੇ ਤੇ ਅੱਜ ਵੀ ਅਲੀ ਵਾਲੇ ਦੇ ਲੋਕ ਕਿਉਂ ਕਹਿਣਗੇ ਸਾਡੇ ਛੱਪੜ ਨਹੀਂ ਬਣੇ ਜੀ? ਜੇ ਕੰਮ ਕੀਤੇ ਹੋਣ, ਅੱਜ ਵੀ ਲੋਕ ਕਿਉਂ ਕਹਿਣ ਸਾਡੀਆਂ ਗਲੀਆਂ ਬਣਾ ਦਿਓ? ਅੱਜ ਵੀ ਕਹਿੰਦੇ ਆ ਸਾਡੀਆਂ ਫਿਰਨੀਆਂ ਬਣਾ ਦਿਓ। ਨਾ ਕੀਤਾ ਕੀ ਹੈ ਯਾਰ? ਮੈਂ ਤਾਂ ਸੋਚਦਾ ਰਹਿੰਦਾ ਵਿਕਾਸ ਕਿੱਥੇ ਹੋਗਾ।